ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਅੱਜ ਇੰਨਾ ਵੱਡੀ ਜਲੇਬੀ ਜਿਹੜੀ ਆਈ ਹੈਗੀ ਲੁਧਿਆਣੇ ਯੂਨੀਵਰਸਿਟੀ ਦੇ ਵਿੱਚੋਂ, ਕਿਉਂਕਿ ਇਹ ਨਾ ਰਵਾੜੀ ਸਾਈਡ 'ਤੇ, ਪਤਾ ਨਹੀਂ ਕਿਹੜੀ ਸਾਈਡ 'ਤੇ ਸ਼ਾਇਦ ਬਣਦੀਆਂ ਨੇ ਇਸ ਤਰ੍ਹਾਂ ਮੋਟੀਆਂ ਮੋਟੀਆਂ ਇੰਨੀਆਂ ਵੱਡੀਆਂ। ਦੇਖੋ, ਤੇ ਇਸ ਤੋਂ ਵੀ ਵੱਡੀ ਸਾਈਜ਼ ਥੋੜ੍ਹੀ ਤੋੜਤੀ। ਤੇ ਕੱਲ੍ਹ ਵੀਰਾ ਗਿਆ ਸੀ ਉੱਥੇ ਮੇਲੇ 'ਤੇ, ਉਹ ਲੈ ਕੇ ਆਇਆ ਹੈਗਾ। ਤੇ ਟਾਈਟ ਵੀ ਇੰਨੀ ਇੰਨੀ ਟੇਸਟੀ ਹੈ ਨਾ, ਕਾਫੀ ਟਾਈਟ ਹੈ। ਜਿਵੇਂ ਇਸ ਤਰ੍ਹਾਂ ਆਪਾਂ ਦੂਸਰੀ ਜਲੇਬੀ ਦੇ ਵਿੱਚ ਦੇਖਦੇ ਆ ਰਸ ਉੱਪਰ ਇਸ ਤਰ੍ਹਾਂ, ਇਹਦੇ ਵਿੱਚ ਪੂਰਾ ਸਮਾਇਆ ਹੋਇਆ ਹੈਗਾ ਤੇ ਬਹੁਤ ਵਧੀਆ ਹੈਗੀ। ਕੀਤਾ ਨਿਮਰਤ ਨੂੰ ਰਾਤ ਮਾਮੂ ਨੇ ਇਹ ਵਾਲਾ, ਇਹ ਤਾਂ ਹਾਊਸ ਵਾਊਗਾ ਨਿਮਰਤ, ਹਨਾ ਬਾਏਗਾ ਬਈ। ਨਿਮਰਤ ਨੂੰ ਬੁਖਾਰ ਵਿਚਾਰੀ ਨੂੰ ਬਾਹਲਾ ਹੋ ਰਿਹਾ ਸੀ, ਦਵਾਈ ਨਾਲ ਬਿਲਕੁਲ ਵੀ ਫਰਕ ਨਹੀਂ ਪਿਆ। ਫਿਰ ਨਿਮਰਤ ਨੂੰ ਅੱਜ ਸੁਬਾਹ ਸੁਬਾਹ ਦਿੱਤੀ ਹੈ ਪੈਰਾਸੀਟਾਮੋਲ ਅੱਧੀ, ਹੁਣ ਥੋੜ੍ਹਾ ਜਿਹਾ ਫਰਕ ਪਿਆ ਕਹਿੰਦੀ। ਹਾਂ, ਦੁੱਧ ਵਾਲਾ ਦੇ ਕੇ ਵਗ ਗਿਆ ਦੁੱਧ।
ਉਮੀ।
ਹੈਂ ਉਪਿੰਦਰ, ਦਿਓ ਉਹਨੂੰ, ਬੁਖਾਰ ਹੈ।
ਸਾਨੂੰ ਜੋੜਨਾ ਵਾ।
ਫੇਰ ਜੋੜ ਲਿਆ। ਇੱਕ ਮੈਂ ਮੰਮਾ ਦੀ ਗੱਲ ਸੁਣਦਾ, ਬੁਖਾਰ ਹੈ ਇਹਨੂੰ, ਹੁਣ ਤੰਗ ਨਾ ਕਰੋ। ਇਹ ਜੋੜੂਗੀ, ਇਹਨੂੰ ਸਾਰਾ ਜੋੜਨਾ ਆਉਂਦਾ। ਕੀ ਕਰੀ ਜਾਂਦੇ? ਫੋਨ ਚੱਕ ਲਿਆ, ਰੱਖੋ ਫੋਨ, ਚਾਰਜਿੰਗ ਲਾਓ। ਫੋਨਾਂ ਦਾ ਕੋਈ ਕੰਮ ਨਹੀਂ, ਕਿਹੜਾ ਕੰਮ ਆ ਤੁਹਾਡਾ? ਚੱਕੋ ਸਵੇਰੇ ਰਜਾਈਆਂ ਜੁੱਲੀਆਂ ਬਿਸਤਰੇ।
ਇਮੋ ਤਾਂ ਕਰੀ ਆਪਾਂ ਨਾ ਕਰਦੀ।
ਮੈਂ ਰੋਟੀ ਲਿਆ ਦਾਂ। ਇਧਰ ਬਣ ਰਿਹਾ ਘਰ ਜਿਹੜਾ ਉਪਿੰਦਰ ਦੇ ਮਾਮਾ ਲੈ ਕੇ ਆਇਆ ਸੀ। ਹੈ ਉਪਿੰਦਰ, ਘਰ ਆ ਕਿ ਇਹ ਕੀ ਚੀਜ਼ ਹੈ?
ਵਧੀਆ। ਇਹ ਕ੍ਰਿਸਮਸ ਵਾਲਾ।
ਲੇਕਿਨ ਬਾਹਲਾ ਸੋਹਣਾ ਗਾ, ਇਹ ਤਾਂ ਬਹੁਤ ਸੋਹਣਾ ਲੱਗ ਰਿਹਾ ਹੈ ਨਾ ਇਮੂ?
ਗਾਇ ਕੋ ਚਾਹੀਦਾ।
ਇਹ ਜ਼ਿਆਦਾ ਸੋਹਣਾ ਲੱਗਦਾ ਨਾ।
ਮੈਨੂੰ ਸਮਝ ਨਹੀਂ ਆਈ ਇੱਕ ਚੀਜ਼ ਇਹਦੇ ਚ।
ਕੀ ਨਹੀਂ ਆਈ ਸਮਝ?
ਕਿ ਕ੍ਰਿਸਮਸ ਤਾਂ ਲੰਘ ਗਿਆ, ਮੈਂ ਪਹਿਲਾਂ ਹੀ ਦੇਣ ਲੱਗ ਗਏ।
ਅੱਛਾ।
ਕਰਨਾ ਪਹਿਲਾਂ ਹੀ ਦੇਣ ਲੱਗ ਗਏ।
ਅੱਛਾ, ਇਹ ਪਹਿਲਾਂ ਵਾਲੇ ਪੁਰਾਣੇ ਪਏ ਹੋਣਗੇ, ਉਹਨਾਂ ਨੇ ਆਪਾਂ ਨੂੰ ਦੇ ਤੇ।
ਹਾਏ, ਤਾਂ ਸਾਲ ਰਹਿ ਗਿਆ ਕ੍ਰਿਸਮਸ।
ਨਹੀਂ, ਇਹਨਾਂ ਨੇ ਪੁਰਾਣੇ ਵਾਲੇ ਜਿਹੜੇ ਹੁਣ ਨਿਕਲ ਕੇ ਗਿਆ ਉਹ ਦੇਤੇ ਆਪਾਂ ਨੂੰ। ਨਿਮਰਤ ਕਹਿੰਦੀ ਹੈ ਮੈਂ ਵੀ ਬਣਾਉਣਾ, ਇਹ ਕਹਿੰਦੇ ਤੈਨੂੰ ਬਣਾਉਣਾ ਨਹੀਂ ਆਉਣਾ। ਨਿਮਰਤ ਲੇਕਿਨ ਸੀਖ ਲੈ ਪਹਿਲੇ ਵੀਰੇ ਸੇ, ਠੀਕ ਹੈ? ਉਪਿੰਦਰ, ਇੱਕ ਅੱਧਾ ਹੀ ਤੋਂ ਲਵਾ ਲਿਆ ਕਰ ਵਿੱਚ ਦੀ, ਇਹਦੇ ਹੱਥ 'ਚ ਦੇ ਦਿਆ ਕਰ ਵੀ ਨਿਮਰਤ ਇੱਥੇ ਲਾ ਦੇ, ਲਾ ਦੂਗੀ। ਓਕੇ।
ਮੰਮਾ।
ਹੋਰ ਹਨਾ ਲਾ ਦੂਗੀ ਨਾ ਇਮੂ ਐ ਤਾਂ, ਜੇ ਇਹਨੂੰ ਐ ਕਹਿ ਦੂ ਵੀ ਇੱਥੇ ਲਾ ਦੇ, ਫਿਰ ਤਾਂ ਲਾਈ ਦੇਊ ਐ। ਹਾਂ, ਐ ਨਾਲ ਦੋਨੇ ਜਾਣੇ ਨਹਾਇਓ ਹੁਣ, ਉੱਠਿਓ। ਬੈਠ ਕੇ ਦੇਖ ਲੈ ਟੇਬਲ ਵਾਲੇ ਪ੍ਰੈਸ ਤੇ ਉੱਤੇ ਚੜ੍ਹ ਕੇ, ਟੇਬਲ ਤੇ ਪ੍ਰੈਸ ਵਾਲੇ ਤੇ ਟੇਬਲ ਤੇ ਚੜ੍ਹ ਕੇ। ਰੱਖ ਦੋ ਫੋਨ। ਫਿਰ ਤੇਰਾ ਮੰਜਾ ਆਪਾਂ ਧੁੱਪੇ ਡਾਹਤਾ ਤੇ ਧੁੱਪੇ ਡਾਹ ਕੇ ਹੁਣ ਨਿਮਰਤ ਬੈਠੂਗਾ ਧੁੱਪੇ। ਕਹਿੰਦੀ ਹੈ ਮੰਮਾ ਤੂੰ ਵੀ ਕੋਲੇ ਬੈਠ, ਆਪਾਂ ਵੀ ਬਹਿ ਜਾਂਦੇ ਹਾਂ, ਧੁੱਪ ਸੇਕ ਲੈਂਦੇ ਆ। ਚਲੋ ਵੀ ਬਹਿ ਜਾਓ ਪੁੱਤ। ਲਓ ਜੀ, ਸਾਈਕਲਿੰਗ ਹੋ ਰਹੀ ਹੈ, ਚੋਟ ਖਾ ਲਓਗੇ।
ਮੰਮਾ।
ਹਾਂ ਪੁੱਤ।
ਉਹ ਕੀ ਆ?
ਕਿਹੜਾ ਪੁੱਤ?
ਉਹ ਕਿਹਦਾ ਹੱਥ ਆ?
ਕਿਹੜੇ? ਉਹ ਕੰਧ ਤੇ ਲੱਗੇ ਹੋਏ? ਉਹ ਮਾਸੀ ਦੇ, ਜਦੋਂ ਦੀਦੀ ਦਾ ਵਿਆਹ ਸੀ ਨਾ ਪੀਪ ਦਾ, ਉਦੋਂ ਲਾਏ ਸੀ ਮਾਸੀ ਨੇ, ਉਹ ਲਾਉਂਦੇ ਹੁੰਦੇ ਆ ਉਦੋਂ। ਉਹਦੇ ਹੱਥ ਆ। ਖੜਾ ਕਰਤਾ ਸਾਈਕਲ ਇੱਥੇ ਆ ਕੇ ਤਾਂ ਇਹਨੂੰ ਸਾਈਕਲ ਮਿਲ ਜਾਂਦਾ ਬਸ, ਵੀਰੇ ਵਾਲਾ ਉਹੀ ਨਹੀਂ ਇਹਦੀਆਂ ਸਾਰਾ ਦਿਨ ਲੋਟ ਆਉਂਦੀਆਂ। ਇਹਨਾਂ ਨਹਾਉਣਾ ਨਹੀਂ ਧੋਣਾ ਨੀ। ਕੀ ਬਣਾਇਆ ਦੇਖਾ, ਕਿੰਨਾ ਕੁ ਬਣਾ ਲਿਆ ਦਿਖਾਈ। ਲੈ ਵੀ ਉਪਿੰਦਰ ਨੇ ਤਾਂ ਵਾਹ ਸਾਰਾ ਹੋ ਗਿਆ ਉਪਿੰਦਰ।
ਨਾ।
ਅੱਛਾ। ਨੀਮਾ ਕੀ ਕਰਦੀ ਆ? ਆ ਜਾ ਬਾਹਰ। ਨੀਮਾ, ਨੀਮਾ ਆ ਜਾ, ਮੈਂ ਆਪੇ ਕਰ ਲੂੰ, ਆ ਤੂੰ ਉਰੇ ਆ ਜਾ, ਮੇਰੇ ਕੋਲੇ ਆ, ਉਰੇ ਆ। ਕੋਈ ਨਾ, ਆਪਾਂ ਮੈਂ ਘਰ ਧਰ ਦੂੰਗੀ। ਤੇ ਇਧਰ ਬਾਹਰ ਹੈ ਬਾਈ ਗ੍ਰੀਨ ਗ੍ਰੀਨ ਪੇੜ, ਇੱਥੇ ਬੈਠ ਕੇ ਨਾ ਮਤਲਬ ਕਿ ਇੱਕ ਨੇਚਰ ਜੀ ਵਾਲਾ ਵੀ ਅਲੱਗ ਜਿਹਾ ਮਜ਼ਾ ਆਉਂਦਾ, ਬਹੁਤ ਵਧੀਆ ਲੱਗਦਾ। ਦੇਖੋ ਕਿੰਨਾ ਵਧੀਆ ਲੱਗਦਾ। ਤੇ ਬਹੁਤ ਸਾਰੇ ਪੇੜ ਆ ਸਾਹਮਣੇ ਤੇ ਰੋਡ ਆ ਖਾਲੀ ਇਸ ਤਰ੍ਹਾਂ ਦੇਖੋ। ਤੇ ਬਹੁਤ ਵਧੀਆ ਲੱਗਦਾ, ਸੁਨਸਾਨ ਜਿਹਾ, ਮਤਲਬ ਜ਼ਿਆਦਾ ਨਹੀਂ ਹੈਗਾ ਗਾ ਇੱਥੇ ਹੋਰ ਸ਼ੋਰ ਜਿਹਾ ਸ਼ਹਿਰ ਨਾਲੋਂ। ਸੋ ਜਾ।
ਨਾ।
ਸੋਣਾ ਨਹੀਂ ਕਹਿਣ ਤੇ ਨਹੀਂ ਸੌਂਦੀ ਹੂੰ, ਅੱਖਾਂ ਬੰਦ ਕਰੀ ਜਾਂਦੀ ਸੀ। ਹੈ ਮੰਮਾ ਨੂੰ ਕੋਲ ਹੀ ਬਿਠਾ ਕੇ ਰੱਖੇਂਗੀ? ਹੈ ਚੰਗਾ, ਕੋਲ ਹੀ ਬੈਠੀ ਰਹੋ ਮੰਮਾ, ਲੈ ਤੇਰੇ ਕੋਲ ਹੀ ਬੈਠੀ ਆ। ਓਕੇ। ਸੌਂਦੀ ਹੈਗੀ ਮੰਮਾ, ਲੇਕਿਨ ਵਿਚਾਰੀ ਦੀ ਤਬੀਅਤ ਠੀਕ ਨਹੀਂ ਹੋਣ ਕਰਕੇ, ਬੁਖਾਰ ਹੋਣ ਕਰਕੇ ਪਤਾ ਹੀ ਨਹੀਂ ਲੱਗਿਆ। ਹੁਣ ਉਤਰਿਆ ਥੋੜ੍ਹਾ ਜਿਹਾ ਬੁਖਾਰ, ਕਿਉਂਕਿ ਰਾਤ ਦਵਾਈ ਨੇ ਕੰਮ ਹੀ ਨਹੀਂ ਕੀਤਾ ਪੈਰਾਸੀਟਾਮੋਲ। ਤੇ ਫਿਰ ਉਹ ਆਏ ਸੀ, ਸਾਡੇ ਸਾਹਮਣੇ ਰਹਿੰਦੇ ਭਈਆ, ਇਹ ਪਿੱਛੇ ਘਰ ਆ, ਤੇ ਉਹ ਆਏ ਸੀਗੇ। ਫਿਰ ਉਹਨਾਂ ਨੇ ਕਿਹਾ ਕਿ ਮੈਂ ਤਾਂ ਇਹਨੂੰ ਨੋਰਮਲ ਦਵਾਈ ਦਿੱਤੀ ਸੀ ਕਿ ਕਈ ਵਾਰ ਥਕੇਵੇਂ ਨਾ ਹੋ ਜਾਂਦਾ ਕਿ ਇਹਨੂੰ ਵਾਇਰਲ ਬੁਖਾਰ ਆ। ਤੇ ਹੁਣ ਬਾਪੂ ਗਿਆ ਹੋਇਆ ਤੇ ਫਿਰ ਉਹ ਦਵਾਈ ਲੈ ਕੇ ਦੁਬਾਰਾ ਆਉਣਗੇ, ਫਿਰ ਉਹੀ ਦੇਣਗੇ, ਕਿਉਂਕਿ ਉਹਦੇ ਨਾਲ ਰਾਤ ਬਿਲਕੁਲ ਹੀ ਨਹੀਂ ਉਤਰਿਆ ਸੀਗਾ, ਪੈਰਾਸੀਟਾਮੋਲ ਨਾਲ ਥੋੜ੍ਹਾ ਜਿਹਾ ਉਤਰਿਆ। ਸੋ ਗਈ। ਮੇਰੇ ਤੇ ਪਾਪੜ ਵਾਲਾ,
ਆ ਪਾਪੜ ਲੈਣੇ ਆ, ਕਾਕਾ ਪੁੱਛ ਹੁੰਦਾ।
ਪਾਪੜ ਵਾਲੇ ਨੂੰ ਕਹਿੰਦੀ ਆ ਰੋਕੋ। ਲੈਣੇ ਆ ਬੁਲਾ ਲਓ, ਨਹੀਂ ਤਾਂ ਲੰਘ ਜੂਗਾ ਅੱਜ ਫੇਰ। ਕਿੱਥੇ ਆ? ਕਿੰਨੇ ਰੁਪਏ ਦਾ ਇੱਕ? ਇਹ ਪਾਪੜ ਪਹਿਲਾਂ ਅਸੀਂ ਖਾਂਦੇ ਹੁੰਦੇ ਸੀ, ਹੁਣ ਪਹਿਲਾਂ ਤਾਂ ਸੌਸ ਜੀ ਲਾ ਕੇ ਦਿੰਦੇ ਹੁੰਦੇ ਸੀ, ਹੁਣ ਤਾਂ ਸੌਸ ਜੀ ਲਾਉਣੋਂ ਹਟ ਗਏ। ਨਮਕ ਜਿਹਾ ਲੈ ਕਿੱਧਰ ਗਿਆ?
ਉਹ ਪਤਾ ਨਹੀਂ।
ਹੈਂ?
ਪਤਾ ਨਹੀਂ।
ਕਿੱਥੇ ਗਿਆ?
ਕਾਕਾ
ਲੈਣਗੇ ਪਾਪੜਾਂ ਨੂੰ?
ਪਾਪੜਾਂ ਨੂੰ ਬੁਲਾਉਣ ਗਿਆ ਹੋਊਗਾ ਫਿਰ, ਲੈਣ ਤਾਂ ਨਹੀਂ ਗਿਆ ਹੋਣਾ।
ਉਹਨੇ ਕਿਤੇ ਦੇਖ ਲਿਆ ਹੋਣਾ ਕਿਧਰੇ ਪਾਸੇ ਦੀ। ਪਾਪੜ ਵਾਲਾ ਤਾਂ ਪਤਾ ਨਹੀਂ ਕਿੱਧਰ ਗਿਆ, ਲੇਕਿਨ ਉਹ ਪਿੰਦਰ ਦਾ ਉਹਦੇ ਪਿੱਛੇ ਹੀ ਗਿਆ ਉਹਨੂੰ ਲੱਭਣ।
ਕਿਹਨੂੰ?
ਪਾਪੜ ਵਾਲੇ ਨੂੰ।
ਆ ਜਾ ਨੀ ਮਾਂ, ਗੱਲਾਂ ਕਰੀਏ।
ਕਾਹਦੀਆਂ ਕਰੇਂਗੀ?
ਪਿਚਕੋ ਬੂ, ਇਹਦੇ ਨਾਲ ਗੱਲਾਂ ਕਰ ਲੈ।
ਨਹੀਂ, ਪਿਕਾਚੂ ਆ, ਪਿਕਾਚੂ।
ਪਿਕਾਚੂ ਹੈ।
ਹਾਂ।
ਆ ਦੇਖਾ, ਤੇਰੀ ਦੋਤੀ ਨਾਲ ਵੀ ਕਰ ਲੈ ਕੋਈ ਦੁੱਖ ਸੁੱਖ।
ਹਾਂ, ਕਰ ਗੱਲਾਂ। ਦੋਤੀ ਨਹੀਂ, ਦੋਤੀ ਦਾ ਦੀ ਕਿ ਹੱਥਾਂ ਨੇ ਦੁੱਖ ਸੁੱਖ ਹੁੰਦਾ ਗਾ।
ਕਹਿੰਦੀ ਹੱਥ ਰਹਿੰਦਾ, ਦਿਨੇ ਨਹੀਂ ਹੁੰਦਾ।
ਮੈਂ ਕਿਹਾ ਦਿਨੇ ਕੀ ਨਾ, ਦਿਨੇ ਕੀ ਹੁੰਦਾ? ਮੈਂ ਕਿਹਾ ਦਿਨੇ ਨਹੀਂ ਹੁੰਦਾ।
ਹਾਂ ਹਾਂ।
ਕਹਿੰਦੀ ਰਾਤ ਨੂੰ ਕਰਦੇ ਹੁੰਦੇ ਦੁੱਖ ਸੁੱਖ ਤਾਂ। ਮੈਂ ਕਿਹਾ ਹੁਣ ਤੂੰ ਆਈ ਤੇ ਪਤਾ ਲਾ ਤੇ ਨਹੀਂ ਲਾਲ ਫੋਟੋ ਕਿਉਂ ਆਉਂਦੀ ਆ?
ਤੈਨੂੰ ਹੀ ਲੱਗਦਾ।
ਨਾ ਉਹੀ ਫਿਰ।
ਵੀ ਬੇਟੀ ਮੈਨੂੰ ਛੇਤੀ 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 ਗੱਡੀ 'ਚ ਕਹਾ।
ਇੰਮੀ ਬੇਟੀ ਕਿਹਦਾ ਨਾਂ ਗਾ? ਇੰਮੀ ਬੇਟੀ, ਬੇਟੀ ਆ ਕੇ ਮੈਨੂੰ ਛੇਤੀ ਛੇਤੀ ਕਹਿੰਦੀ ਗੱਡੀ 'ਚ ਗਿਆ ਹੈ ਤੇ ਮੈਂ ਤਾਂ ਗੱਡੀ ਸਿੱਖਣੀ ਆ, ਚੰਗਾ ਸਿਖਾਉਣੇ ਆ। ਹੁਣ ਵਿਚਾਰੇ ਦਾ ਨਾ ਇੱਥੇ ਆ ਕੇ ਘੱਟ ਜੀ ਲੱਗਦਾ, ਇਹਦਾ ਥੋੜਾ ਜਿਹਾ ਫਰਕ ਪੈ ਗਿਆ ਕਿਉਂਕਿ ਨਾ ਇਹਦੇ ਨਾਲ ਕੀ ਹੋਇਆ। ਉਪਿੰਦਰ ਕਿੱਧਰ ਗਿਆ? ਅੰਕਲ ਲਿਆ ਨਹੀਂ ਅੰਕਲ? ਅੱਛਾ, ਉਹ ਰੋਜ਼ ਹੀ ਲੰਘ ਜਾਂਦਾ ਪਾਪੜ ਜਿਹੇ ਵਾਲਾ। ਇਹਨਾਂ ਨੇ ਪਾਪੜ ਖਾਣੇ ਆ।
ਆਫਰ ਕੀ ਆ ਉਹ?
ਲੈ, ਕੀ ਕਹਿਣਾ ਮਾਮੂ, ਮੈਂ ਚਾਕਲੇਟ ਖਾ ਕੇ ਆਇਆ।
ਆਵੇ
ਇਹ ਇੱਥੇ ਪਾਪੜ ਜਿਹਾ ਲਾਇਆ ਸੀਗਾ, ਉਹ ਪਤਾ ਨਹੀਂ ਰੋਜ਼ ਹੀ ਖੜਕਾਉਂਦਾ ਤਾਂ ਹੈਗਾ ਗਾ ਥਾਪਾ ਜਿਹਾ, ਫੇਰ ਪਤਾ ਨਹੀਂ ਕਿੱਥੇ ਨਿਕਲ ਜਾਂਦਾ।
ਨਾ ਲਾਲ ਜਿਹਾ ਕੀ ਆਉਂਦਾ ਕੁੰਡਲ ਜਿਹਾ।
ਕੀ ਕਹਿੰਦਾ ਉਪਿੰਦਰ, ਲੱਭ ਕੇ ਆਉਣੇ ਆ? ਹੈਂ, ਆਏ ਕਿੱਥੇ ਲੱਭਣਾ, ਉਹ ਗਿਆ ਹੁਣ ਜਦੋਂ ਫੇਰ ਆਏ ਉਹ ਦੇਖ ਲਿਓ। ਤੇ ਮੈਂ ਪਤਾ ਜੀ ਬੇਬੇ, ਮੈਂ ਸੋਚਿਆ ਸੀ ਬੇਬੇ, ਉਹ ਜਿਹੜੀਆਂ ਪੌੜੀਆਂ ਨੇ ਲਾਸਟ ਤੇ, ਮੈਂ ਉਹਦੇ ਉੱਪਰ ਚੜਨਾ, ਚੜ ਜਾ
ਹੂੰ। ਨਹੀਂ।
ਉਹ ਵਾਲੀਆਂ ਪੌੜੀਆਂ।
ਨਾ ਭੈਣੇ, ਮੈਥੋਂ ਆਪਦੀਆਂ ਅੱਖਾਂ ਤੋਂ ਕਦੇ
ਕਿਉਂ? ਤੂੰ ਮੈਨੂੰ ਉਹਦੀ ਗੱਲ ਦੱਸ, ਮੈਂ ਚੜਾ ਕਿ ਨਾ?
ਨਾ।
ਕਿਉਂ?
ਨਹੀਂ ਚੜਨਾ ਤੇ ਨਾ, ਦਿਲ ਪਾੜ ਜੂਗਾ।
ਚੜਨ ਨੂੰ ਕੀ ਹੈਗਾ ਉੱਥੇ? ਉਹ ਜਾਂਦੀ ਅੰਕਲ ਜਦੋਂ ਉਹ ਕਰਦੇ ਹੈਗੇ।
ਨਾ ਭੈਣੇ।
ਹਾਂ, ਕਿੱਥੇ ਵਗ ਜਾ, ਪਰ ਹੌਲੀ ਹੌਲੀ ਜਾਈ ਹੈ। ਮਾਂ
ਨਹੀਂ ਆ ਮੇਰਾ ਜੋੜਾ ਕਰੀ ਪੁੱਤ, ਦਿਲ ਪਾੜ ਜੂ ਤੇ ਇਹ ਐਡਾ।
ਕਾਹਤੋਂ ਨਾ ਚੜਾਂ, ਉਹ ਤਾਂ ਦੱਸ। ਦਿਲ ਨਹੀਂ ਪਾੜਦਾ ਮੇਰਾ, ਨਹੀਂ ਪਾੜਦਾ। ਕਹਿੰਦੇ ਦਿਲ ਪਾੜ ਦੂ।
ਲੈ ਚੱਕ ਲੈ।
ਲੈ, ਤੇ ਮੇਰਾ ਦਿਲ ਤੇਰੇ ਦਿਲ ਵਰਗਾ ਥੋੜੀ ਨਾ, ਮੇਰਾ ਦਿਲ ਸਟਰੋਂਗ ਆ।
ਤੇਰਾ ਹੈਗਾ ਸ਼ੇਰ ਦਾ ਦਿਲ, ਗਿੱਦੜ ਵਰਗਾ ਦਿਲ ਆ।
ਹੋਰ ਗਿੱਦੜ ਵਰਗਾ, ਤੈਨੂੰ ਕੀ ਪਤਾ ਗਿੱਦੜ ਵਰਗਾ।
ਹੋਰ ਫਿਰ।
ਹੋਰ ਮੈਂ ਤਾਂ ਉਹ ਉੱਥੇ ਚੜੂੰਗੀ ਨੇ ਮੈਂ ਤੂੰ ਉੱਪਰ, ਤੂੰ ਚੜੇਂਗਾ ਮੇਰੇ ਨਾਲ ਟੈਂਕੀ ਤੇ? ਕਰਦਾ ਉੱਥੇ ਚੜਨ ਨੂੰ, ਪਰ ਉਹ ਕਹਿੰਦੇ ਨਾ ਅੰਦਰ, ਮਤਲਬ ਕਿ ਉਹ ਦੇਖੋ ਗੋਲ ਗੋਲ ਕੀਤਾ ਹੋਇਆ ਨਾ ਨੀਚੇ, ਕਾਫੀ ਜ਼ਿਆਦਾ ਉੱਚਾ ਗਾ, ਤੇ ਉਹਦੇ ਅੰਦਰ ਜਾ ਕੇ ਸੀੜੀਆਂ, ਕੋਈ ਮਤਲਬ ਚਾਬੀ ਵਗੈਰਾ ਉਹਨਾਂ ਕੋਲੇ ਆ, ਤੇ ਇਹ ਨਾ ਰੋਜ਼ ਨਹੀਂ ਖੋਲਦੇ ਲੋਕ, ਇਸ ਕਰਕੇ। ਬਾਕੀ ਮੈਂ ਟਰਾਈ ਕਰੂੰਗੀ ਕਿਸੇ ਦਿਨ, ਕੋਈ ਨਾ, ਜਿੱਦੇ ਉਪਿੰਦਰ ਦੇ ਪਾਪਾ ਆਏ ਉਹਦੇ ਟਰਾਈ ਕਰੂੰਗੀ ਉੱਪਰ ਚੜਨ ਦੀ।
ਕਾਹਦੀ? ਨਾ ਲੈ, ਉੱਪਰ ਚੜ੍ਹ ਕੇ ਕੀ ਕਰਨਾ ਗਾ?
ਮੇਰੇ ਜੀ ਕਰ
ਕਿੱਧਰ ਨਾ ਉਹ ਬਿਜਲੀ ਮੋਗਰਾ ਗਾ ਉਹਦੇ।
ਅੰਦਰ ਆ ਪੌੜੀਆਂ ਉਹਦੇ।
ਜਿੱਥੇ ਅੰਦਰ ਉਹ ਜਾਨੀਆਂ ਗੜੇ ਨਾਲ ਤੇ ਉਹ ਤਾਂ ਕਿੱਥੋਂ ਚੜਦੇ ਸਿਖਰ।
ਤਾਂ ਹਾਂ ਹੀ ਅੱਗੇ ਅੱਗੇ ਜਾਈ ਜਾਂਦੀਆਂ ਪੌੜੀਆਂ ਬਸ ਉੱਪਰ।
ਜਾਈ ਤਾਂ ਜਾਂਦੀਆਂ ਉਹ ਗਾਹਾਂ।
ਉਹਦੇ ਵਿੱਚ ਵੀ ਪੌੜੀਆਂ ਨੇ।
ਤੇ ਫਿਰ ਤਾਹਾਂ ਤਾਹਾਂ ਪਾਣੀਆਂ ਹੈ।
ਹੋਰ।